ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਚੱਲੇ ਹਾਂ ਜੀ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਤੇ। ਤੇ ਆਪਾਂ ਹੋ ਗਏ ਤਿਆਰ ਜੀ। ਤਿਆਰ ਹੋਣਾ ਦੱਸੋ ਸਾਰਿਆਂ ਨੂੰ ਵਧੀਆ ਲੱਗਦਾ? ਮੈਨੂੰ ਤਾਂ ਬਹੁਤ ਵਧੀਆ ਲੱਗਦਾ ਜਦੋਂ ਤਿਆਰ ਹੁੰਦੇ ਹਾਂ, ਕਿਸੇ ਪਾਸੇ ਆਪਾਂ ਜਾਂਦੇ ਹਾਂ ਤਾਂ ਆਪਦੇ ਆਪ ਨੂੰ ਖੜ੍ਹ ਕੇ ਦੇਖਣਾ ਮੈਨੂੰ ਬਹੁਤ ਵਧੀਆ ਲੱਗਦਾ ਗਾ। ਚਲੋ ਜੀ, ਆਪਾਂ ਚਾਹੇ ਘੱਟ ਸੋਹਣੇ ਆ, ਪਰ ਆਪਾਂ ਖੜ੍ਹ ਕੇ ਆਪਦੇ ਆਪ ਨੂੰ ਸ਼ੀਸ਼ੇ ਮੂਹਰੇ ਜ਼ਰੂਰ ਦੇਖਣਾ ਚਾਹੀਦਾ ਆਪਦੇ ਆਪ ਨੂੰ। ਮੈਂ ਇਹ ਨਹੀਂ ਕਹਿੰਦੀ ਮੈਂ ਬਾਹਲੀ ਸੋਹਣੀ ਆ, ਪਰ ਆਪਾਂ ਸ਼ੀਸ਼ੇ ਮੂਹਰੇ ਖੜ੍ਹ ਕੇ ਜ਼ਰੂਰ ਤੱਕਦੇ ਹਾਂ। ਦੋ ਮਿੰਟ ਜ਼ਰੂਰ ਆਪਣੇ ਆਪ ਨੂੰ ਲਾਉਣੇ ਚਾਹੀਦੇ ਨੇ, ਖੜ੍ਹ ਕੇ ਦੇਖਣਾ ਚਾਹੀਦਾ। ਜਿਹੜੇ ਬਾਹਲੇ ਸੋਹਣੇ ਆ, ਆਪਾਂ ਕਿਹੜਾ ਉਹਨਾਂ ਦੀ ਸਾਵੇਂ ਬਹਿਣਾ, ਅਤੇ ਆਪਾਂ ਆਪਦੀ ਜਗ੍ਹਾ ਸੋਹਣੇ ਆ, ਆਪਾਂ ਆਪਦੇ ਘਰੇ ਮਹਾਰਾਜੇ ਹਾਂ, ਅਤੇ ਆਪਾਂ ਕਿਸੇ ਤੋਂ ਕੀ ਲੈਣਾ। ਅਤੇ ਆਪਾਂ ਹੋ ਗਏ ਤਿਆਰ ਜਾਣ ਵਾਸਤੇ, ਰੈਡੀ ਹਾਂ ਬਿਲਕੁਲ, ਕਿਉਂਕਿ ਸਾਨੂੰ ਸੰਦੇਹੀ ਸੱਦਿਆ ਸੀ ਉਹਨਾਂ ਨੇ ਵੀ ਸਾਝਰੇ ਆ ਜਿਓ। ਆਪਾਂ ਆਪਦੀ ਲਾਈਫ ਨੂੰ ਫੁੱਲ ਇੰਜੋਏ ਕਰਦੇ ਹਾਂ। ਮੈਂ ਕਿਸੇ ਦੀ ਜ਼ਿੰਦਗੀ 'ਚ ਨਾ ਦਖਲ ਅੰਦਾਜ਼ੀ ਦਿੰਦੀ ਹਾਂ ਅਤੇ ਨਾ ਮੈਂ ਲੈਂਦੀ ਹਾਂ। ਜੋ ਪਰਮਾਤਮਾ ਨੇ ਦਿੱਤਾ ਰੰਗ ਰੂਪ, ਸਾਰਿਆਂ ਨੂੰ ਵਧੀਆ ਦਿੱਤਾ ਹੁੰਦਾ। ਅਤੇ ਮੈਂ ਕੋਈ ਐ ਨਹੀਂ ਕਹਿੰਦੀ ਮੈਂ ਜ਼ਿਆਦਾ ਸੋਹਣੀ ਹਾਂ ਜਾਂ ਮੈਂ ਜ਼ਿਆਦਾ ਉਹ ਹਾਂ। ਅਤੇ ਆਪਾਂ ਪਰ ਆਪਣੀ ਲਾਈਫ ਨੂੰ ਫੁੱਲ ਇੰਜੋਏ ਕਰਦੇ ਹਾਂ। ਜੋ ਵੀ ਰੱਬ ਨੇ ਆਪਾਂ ਨੂੰ ਸਮਾਂ ਦਿੱਤਾ, ਉਹਨੂੰ ਇੰਜੋਏ ਕਰੋ। ਸੜੋ ਨਾ ਦੇਖ ਕੇ, ਰੀਸ ਕਰੋ। ਰੀਸ ਕਰਨੀ ਚਾਹੀਦੀ ਹੈ, ਸੜਨਾ ਨਹੀਂ ਚਾਹੀਦਾ ਦੇਖ ਕੇ। ਰੱਬ ਨੇ ਬਣਾਏ ਬੰਦੇ, ਕੁਝ ਚੰਗੇ ਕੁਝ ਮੰਦੇ। ਬਸ ਮੈਂ ਤਾਂ ਆਪਦੇ ਆਪ ਨੂੰ ਹੀ ਦੇਖੀ ਜਾਂਦੀ ਹੁੰਦੀ, ਮੈਂ ਕਿਸੇ ਵੱਲ ਨਹੀਂ ਦੇਖਦੀ। ਮੈਨੂੰ ਐਂ ਹੁੰਦਾ ਵੀ ਮੈਂ ਹੀ ਵਧੀਆ ਲੱਗਦੀ ਹਾਂ ਸ਼ੀਸ਼ੇ 'ਚ ਖੜ੍ਹ ਕੇ। ਚਲੋ ਜੀ, ਆਪਾਂ ਬਿਲਕੁਲ ਰੈਡੀ ਹੋ ਗਏ ਅਤੇ ਹੁਣ ਆਪਾਂ ਚਾਲੇ ਪਾਉਣੇ ਆ ਜਾਣ ਵਾਸਤੇ। ਅੱਜ ਸੂਟ ਮੈਂ ਆਹੀ ਪਾ ਲਿਆ, ਮੇਰੇ ਕੋਲ ਸੂਟ ਕੋਈ ਹੈ ਨਹੀਂ ਸੀ ਪਾਉਣ ਨੂੰ। ਚਲੋ ਜੀ, ਆਪਣੇ ਕੱਪੜੇ ਧੋਤੇ ਪਏ ਨੇ। ਇੱਧਰ ਸ਼ੈੱਡ ਦਾ ਕੰਮ ਤਿਆਰ ਹੋਇਆ ਪਿਆ ਗਾ। ਅੱਜ ਸਲੇਟਾਂ ਪਾਉਣ ਵਾਲੇ ਆਉਣਗੇ ਅਤੇ ਕੁਛ ਵੀਰੇ ਆ ਗਏ ਨੇ ਪਾਉਣ ਵਾਸਤੇ ਸਲੇਟਾਂ, ਕੁਛ ਨੇ ਆਉਣਾ ਗਾ। ਚਾਹ ਪਾਣੀ ਆਪਾਂ ਬਣਾ ਕੇ ਦੇਤਾ।
ਲਓ ਜੀ, ਇੱਧਰ ਸੇਵੀਆਂ ਵੱਟਣ ਵਾਲਾ ਵੀਰ ਆ ਗਿਆ। ਮੈਂ ਉਹਨਾਂ ਤੋਂ ਕਾਰਡ ਲੈਣਾ ਸੀ, ਪਰ ਉਹ ਦੂਰ ਚਲੇ ਗਏ। ਆਪਾਂ ਵੀ ਸੇਵੀਆਂ ਵਟਾਵਾਂਗੇ। ਮੈਂ ਉਹਨਾਂ ਤੋਂ ਕਾਰਡ ਲੈ ਲੈਂਦੀ ਹੁੰਦੀ ਹਾਂ, ਫਿਰ ਉਹਨਾਂ ਨੂੰ ਫੋਨ ਕਰਕੇ ਬੁਲਾ ਲੈਂਦੇ ਹੁੰਦੇ ਹਾਂ। ਲਓ ਜੀ, ਹੁਣ ਆਪਾਂ ਬੈਠ ਗਏ ਗੱਡੀ 'ਚ। ਆਪਾਂ ਆਪਾਂ ਜਿੱਥੇ ਜਾਣਾ ਉੱਥੇ ਜਾਣ ਵਾਸਤੇ ਰੈਡੀ ਹੋ ਕੇ ਗੱਡੀ 'ਚ ਬੈਠ ਗਏ, ਮੰਜ਼ਿਲ ਤੱਕ ਪਹੁੰਚਣ ਵਾਸਤੇ। ਚਲੋ ਜੀ, ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਤੇ। ਵੀਡੀਓ ਤੇ ਬਣੇ ਰਹਿਣਾ। ਲਓ ਜੀ, ਆਪਾਂ ਹੁਣ ਉਤਰ ਗਏ ਸੀ ਗੱਡੀ ਦੇ ਵਿੱਚੋਂ ਤੇ ਜਾ ਰਹੇ ਹਾਂ ਘਰ ਵੱਲ। ਚਲੋ ਜੀ, ਆ ਜਾਓ ਤੁਸੀਂ ਵੀ ਸਾਡੇ ਨਾਲ। ਸਾਹਮਣੇ ਟੈਂਟ ਲੱਗਿਆ ਹੋਇਆ, ਪਰ ਟੈਂਟ ਵਿੱਚ ਮੈਂ ਗਈ ਨਹੀਂ ਹੈਗੀ ਕਿਉਂਕਿ ਮੈਂ ਕੁਛ ਖਾਣਾ ਨਹੀਂ ਸੀ। ਚਲੋ ਜੀ, ਕਰੋ ਤੁਸੀਂ ਵੀ ਦਰਸ਼ਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਆ ਕੇ।
ਮਹਾ ਬ੍ਰਹਮ ਗਿਆਨੀ ਬੜ ਉਪਕਾਰ ਕਮਾਹਾ। ਬ੍ਰਹਮ ਗਿਆਨੀ ਕੈ ਨਾਹੀ ਧੰਦਾ, ਬ੍ਰਹਮ ਗਿਆਨੀ ਕੇ ਧਾਮ ਸੰਬੰਧਾ। ਬ੍ਰਹਮ ਗਿਆਨੀ ਕੈ ਹੋਈ ਸੋ ਭਲਾ, ਬ੍ਰਹਮ ਗਿਆਨੀ ਸੋ ਫਲ ਪਾਲਾ। ਬ੍ਰਹਮ ਗਿਆਨੀ ਸੰਗ ਸਗਲੋ ਰਾਜ, ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ। ਬ੍ਰਹਮ ਗਿਆਨੀ ਕੈ ਏਕੈ ਰੰਗ, ਬ੍ਰਹਮ ਗਿਆਨੀ ਕੈ ਵਸੈ ਪ੍ਰਭ ਸੰਗ। ਬ੍ਰਹਮ ਗਿਆਨੀ ਕੈ ਨਾਮ ਆਧਾਰ, ਬ੍ਰਹਮ ਗਿਆਨੀ ਕੈ ਨਾਮ ਪਰਵਾਰ। ਬ੍ਰਹਮ ਗਿਆਨੀ ਸਦਾ ਸੁਖ ਜਾਇਤ, ਬ੍ਰਹਮ ਗਿਆਨੀ ਕਉ ਰੋਗ ਤੇ ਆਵਤ।
ਸਤਿ ਸ਼੍ਰੀ ਅਕਾਲ।
ਬ੍ਰਹਮ ਗਿਆਨੀ ਕੈ ਮਨ ਪਰਮਾਨੰਦ, ਬ੍ਰਹਮ ਗਿਆਨੀ ਕੈ ਘਰ ਸਦਾ ਆਨੰਦ। ਬ੍ਰਹਮ ਗਿਆਨੀ ਸੁਖ ਸਹਿ ਜਨੈ ਵਾਸ, ਨਾਨਕ ਬ੍ਰਹਮ ਗਿਆਨੀ ਕਾ ਨਾਹੀ ਵਿਨਾਸ਼। ਬ੍ਰਹਮ ਗਿਆਨੀ ਬ੍ਰਹਮ ਕਾ ਵੇਤਾ, ਬ੍ਰਹਮ ਗਿਆਨੀ ਏਕ ਸਮੇਤਾ। ਬ੍ਰਹਮ ਗਿਆਨੀ ਕਾ ਨਿਰਮਲ ਮੰਤ, ਬ੍ਰਹਮ ਗਿਆਨੀ ਜਿਤ ਕਰੈ ਪ੍ਰਭ ਆਪ। ਬ੍ਰਹਮ ਗਿਆਨੀ ਕਾ ਬੜ ਪ੍ਰਤਾਪ। ਬ੍ਰਹਮ ਗਿਆਨੀ ਕਾ ਦਰਸ ਬੜ ਭਾਗੀ ਪਾਈਐ, ਬ੍ਰਹਮ ਗਿਆਨੀ ਕੋ ਬਲ ਬਲ ਜਾਈਐ। ਬ੍ਰਹਮ ਗਿਆਨੀ ਕੋ ਪੂਜੈ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਬ੍ਰਹਮ ਗਿਆਨੀ ਕੀ ਕੀਮਤ ਨਾਹੀ, ਬ੍ਰਹਮ ਗਿਆਨੀ ਕੈ ਸਬਦ ਮਨ ਮਾਹੀ। ਬ੍ਰਹਮ ਗਿਆਨੀ ਕਾ ਕੌਣ ਜਾਣੈ ਦੇਸ, ਬ੍ਰਹਮ ਗਿਆਨੀ ਕਾ ਸਦਾ ਦੇਸ। ਬ੍ਰਹਮ ਗਿਆਨੀ ਕਾ ਕਥਿਆ ਨ ਜਾਇ ਅਥਾਹ ਬ੍ਰਹਮ ਗਿਆਨੀ ਸਰਬ ਕਾ ਠਾਕੁਰ। ਬ੍ਰਹਮ ਗਿਆਨੀ ਕੀ ਮਿਤ ਕੌਣ ਬਖਾਨੈ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਬ੍ਰਹਮ ਗਿਆਨੀ ਕਾ ਅੰਤ ਨ ਪਾਰ, ਨਾਨਕ ਬ੍ਰਹਮ ਗਿਆਨੀ ਕਾ ਸਦਾ ਨਮਸਕਾਰ।
ਅੰਗ ਕੋ ਵਡ ਭਾਗੀ ਕੋ ਸਤਿ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਸਗਲੇ ਜਗ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਪਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਦਿਵਸ ਰਾਤ ਦੁਇ ਦਾਈ ਦਾਇਆ।
ਲਓ ਜੀ, ਆਪਾਂ ਨੂੰ ਥੋੜ੍ਹੀ ਸੀ ਕਾਹਲੀ ਸੀ ਘਰੇ ਆਉਣ ਦੀ, ਮੈਂ ਦਵਾਈ ਲੈਣੀ ਸੀ, ਇਸ ਕਰਕੇ ਮੈਂ ਦੋ ਇੱਕ ਦੋ ਪਿੱਕਾਂ ਕਰਵਾ ਕੇ ਉਹਨਾਂ ਨਾਲ ਅਤੇ ਮੈਂ ਵਾਪਸ ਘਰੇ ਆ ਗਈ। ਫਿਰ ਸ਼ਾਮ ਨੂੰ ਮੈਂ ਫਿਰ ਚਲੀ ਗਈ ਸੀ। ਮੈਂ ਕਾਫੀ ਟਾਈਮ ਲਾਇਆ ਸ਼ਾਮ ਨੂੰ। ਮੈਂ ਕਿਹਾ ਹੁਣ ਰਿਸ਼ਤੇਦਾਰ ਆਏ ਹੋਏ ਨੇ, ਤੁਸੀਂ ਗੱਲਾਂ ਬਾਤਾਂ ਕਰੋ, ਆਪਾਂ ਬਾਅਦ 'ਚ ਮਿਲਾਂਗੇ। ਲਓ ਜੀ, ਆਪਾਂ ਤੁਹਾਨੂੰ ਮਿਲਾਤਾ ਫੈਮਿਲੀ ਨੂੰ ਅਤੇ ਆਪਾਂ ਕਰਦੇ ਹਾਂ ਹੁਣ ਵੀਡੀਓ the and. ਘਰ ਪਹੁੰਚ ਚੁੱਕੇ ਹਾਂ ਆਪਾਂ ਆਪਣੇ। ਅਤੇ ਜੋ ਵੀ ਵੀਡੀਓ 'ਤੇ ਵਧੀਆ ਵਧੀਆ ਕਮੈਂਟ ਕਰਦੇ ਆ ਸਾਰੇ ਭੈਣ ਭਾਈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ। ਅਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।